ਸ੍ਰੀ ਅਕਾਲ ਜੀ, ਮੈਂ ਬਾਲਮ ਗਰਿੰਦਪੁਰਾ ਤੁਹਾਡੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਨਾਲ ਜੁੜੀ ਹੋਈ ਇੱਕ ਅਹਿਮ ਖਬਰ ਲੈ ਕੇ ਹਾਜ਼ਰ ਹੋਇਆ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ, ਜੋ ਕਿ Dubai ਚਲੇ ਗਏ ਸੀ, ਉਹਨਾਂ ਨੂੰ ਵਾਪਸ ਲਿਆਉਣ ਲਈ ਪੁਲਿਸ ਨੇ ਆਪਣੀ ਤਿਆਰੀ ਪੂਰੀ ਕਰ ਲਈ ਹੈ। ਉਹਨਾਂ ਨੇ ਅਰੈਸਟ ਵਾਰੰਟ ਜਾਰੀ ਕਰ ਦਿੱਤਾ ਹੈ, ਜਿਸ ਨੂੰ UAE ਨੂੰ ਭੇਜਿਆ ਜਾਏਗਾ ਤੇ ਜਿਸ ਤੋਂ ਬਾਅਦ ਉਹਨਾਂ ਨੂੰ ਇੱਥੇ ਵਾਪਸ ਲਿਆਉਣ ਦੀਆਂ ਤਿਆਰੀਆਂ ਹੋ ਰਹੀਆਂ ਨੇ। ਕਿ ਪਿਛਲੇ ਦਿਨੀਂ ਜੋ 9 ਤਰੀਕ ਨੂੰ ਜਦੋਂ ਇਹ ਕਾਂਡ ਹੋਇਆ ਸੀ, ਕੰਚਨਾ ਕੁਮਾਰੀ ਉਰਫ ਕਮਲ ਕੌਰ ਭਾਬੀ ਨੂੰ ਜਦੋਂ ਉਹਨਾਂ ਨੇ ਸੋਧਾ ਲਗਾਇਆ ਸੀ, ਤਾਂ ਸੋਧਾ ਲਾਉਣ ਤੋਂ ਬਾਅਦ ਉਹ 9 ਤਰੀਕ ਨੂੰ ਹੀ ਉੱਥੋਂ ਰਵਾਨਾ ਹੋ ਗਏ ਸਨ। ਉਹਨਾਂ ਦੇ ਕਿਸੇ ਦੋ ਸਾਥੀਆਂ ਨੇ ਇਹ ਉਹਨਾਂ ਦਾ ਸਾਥ ਦਿੱਤਾ ਸੀ Dubai ਜਾਣ ਦੇ ਵਿੱਚ, ਤਾਂ ਉਹਨਾਂ ਦੋ ਸਾਥੀਆਂ ਵਿੱਚੋਂ ਇੱਕ ਦਾ ਨਾਮਜ਼ਦ ਕਰਕੇ ਉਸ ਨੂੰ ਪਰਚਾ ਦਰਜ ਕਰ ਦਿੱਤਾ, ਪਰ ਇੱਕ ਦਾ ਅਣਪਛਾਤੇ ਤੌਰ ਤੇ ਪਰਚੇ ਵਿੱਚ ਨਾਮ ਦਰਜ ਹੈ। ਚਾਰ ਜਣਿਆਂ ਤੇ ਇਹ ਪਰਚਾ ਦਰਜ ਕੀਤਾ ਗਿਆ ਹੈ ਤੇ ਇਸ ਤੋਂ ਬਾਅਦ ਜੋ ਪੰਜਵਾਂ ਹੈ, ਉਸ ਤੇ ਅਣਪਛਾਤਾ ਕਹਿ ਕੇ ਪਰਚਾ ਦਰਜ ਕੀਤਾ ਹੈ। ਜੋ ਕਿ ਦੋ ਸਿੰਘ ਫੜੇ ਗਏ ਸਨ, ਉਹਨਾਂ ਦਾ ਵੀ ਅੱਜ ਰਿਮਾਂਡ ਖਤਮ ਹੋ ਰਿਹਾ ਹੈ ਤੇ ਪੁਲਿਸ ਰਿਮਾਂਡ ਤੋਂ ਬਾਅਦ ਕੋਰਟ ਦੇ ਵਿੱਚ ਅੱਜ ਲੈ ਕੇ ਜਾਏਗੀ ਤੇ ਹੋਰ ਰਿਮਾਂਡ ਦੀ ਮੰਗ ਕਰ ਰਹੀ ਹੈ। ਇਸ ਤੋਂ ਬਾਅਦ ਪਤਾ ਲੱਗੇਗਾ ਕਿ ਇਹ ਕਿ ਰਿਮਾਂਡ ਮਿਲਦਾ ਹੈ ਜਾਂ ਨਹੀਂ। ਪਰ ਭਾਈ ਅੰਮ੍ਰਿਤਪਾਲ ਸਿੰਘ ਨਾਲ ਜੁੜੀ ਹੋਈ ਇਹ ਖਬਰ ਹੈ ਕਿ ਉਹਨਾਂ ਨੂੰ Dubai ਤੋਂ ਵਾਪਸ ਲਿਆਉਣ ਲਈ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਨੇ। ਪੰਜਾਬ ਪੁਲਿਸ ਨੇ ਅਰੈਸਟ ਵਾਰੰਟ ਜਾਰੀ ਕਰ ਦਿੱਤਾ ਹੈ ਤੇ UAE ਨੂੰ ਭੇਜਿਆ ਜਾਏਗਾ। UAE ਜਦ ਭੇਜਿਆ ਜਾਏਗਾ ਤਾਂ ਉੱਥੋਂ ਦੇ ਪ੍ਰਸ਼ਾਸਨ ਦੁਆਰਾ ਜੋ ਵੀ ਕਾਰਵਾਈ ਹੋਏਗੀ, ਕੀਤੀ ਜਾਏਗੀ। ਇਹ ਖਬਰ ਸੂਤਰਾਂ ਦੇ ਹਵਾਲੇ ਤੋਂ ਮਿਲੀ ਹੈ ਤੇ ਬੀਤੇ ਦਿਨੀਂ ਜਦੋਂ SSP Bathinda ਨੇ ਪ੍ਰੈਸ ਕਾਨਫਰੰਸ ਕੀਤੀ ਸੀ ਤਾਂ ਕਈ ਅਹਿਮ ਖੁਲਾਸੇ ਕੀਤੇ ਸਨ ਕਿ ਉਹਨਾਂ ਨੂੰ ਦੋ ਸਾਥੀ ਜੋ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਸਨ, ਪੈਟਰੋਲ ਪੰਪ ਤੋਂ ਬੈਠ ਕੇ ਉਹ ਉਹਨਾਂ ਨੂੰ Dubai ਦੇ ਵਾਸਤੇ ਅੰਮ੍ਰਿਤਸਰ ਏਅਰਪੋਰਟ ਤੇ ਲੈ ਕੇ ਚਲੇ ਗਏ ਸਨ। ਉਹਨਾਂ ਵਿੱਚੋਂ ਇੱਕ ਦਾ ਪਰਚੇ ਵਿੱਚ ਨਾਮ ਦਰਜ ਕਰ ਲਿੱਤਾ ਗਿਆ, ਉਸ ਨੂੰ ਨਾਮਜ਼ਦ ਕਰ ਦਿੱਤਾ ਗਿਆ, ਪਰ ਇੱਕ ਅਣਪਛਾਤੇ ਤੌਰ ਤੇ ਨਾਮ ਦਰਜ ਕੀਤਾ ਹੋਇਆ ਹੈ। ਤੇ ਉਹਨਾਂ ਦੇ ਜੋ ਵੀ ਉਸ ਦਿਨ ਖੁਲਾਸੇ ਕੀਤੇ ਸੀ, ਉਸ ਦੇ ਮੁਤਾਬਕ ਕੰਚਨਾ ਕੁਮਾਰੀ ਉਰਫ ਕਮਲ ਕੌਰ ਭਾਬੀ ਨੂੰ ਜਿਸ ਤਰ੍ਹਾਂ ਬੁਲਾਇਆ ਗਿਆ ਜਾਂ ਜੋ ਵੀ ਉੱਥੇ ਕਾਰਵਾਈ ਹੋਈ, ਗੱਡੀ ਉੱਥੇ ਖਿਲਾਰੀ ਗਈ 2 ਵਜੇ, ਫੇਰ ਉੱਥੋਂ ਗੱਡੀ ਕੱਢੀ ਗਈ ਦੂਜੇ ਕਮਰ ਕੱਸਾ ਜੋ ਸੀਗਾ, ਉਹ ਗੱਡੀ ਦੇ ਵਿੱਚ ਹੀ ਰਹਿ ਗਿਆ ਸੀ। ਜਦੋਂ ਭਾਈ ਅੰਮ੍ਰਿਤਪਾਲ ਸਿੰਘ ਦਾ ਉਹ ਬਾਅਦ ਬਾਹਰ ਚਲੇ ਗਏ ਸਨ ਤੇ ਉਹ ਵੀ ਉੱਥੋਂ ਗੱਡੀ ਕੱਢ ਕੇ 5 ਵਜੇ ਫੇਰ ਉੱਥੇ ਹੀ ਉਸੇ ਪਾਰਕਿੰਗ ਦੇ ਵਿੱਚ ਗੱਡੀ ਖੜ੍ਹੀ ਗਈ ਸੀ। ਮੁੱਖ ਦੋਸ਼ੀ ਤੌਰ ਤੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਇਸ ਦੇ ਵਿੱਚ ਨਾਮਜ਼ਦ ਕੀਤਾ ਹੋਇਆ ਹੈ, ਕਿਉਂਕਿ ਉਹਨਾਂ ਨੇ ਵੀਡੀਓ ਪਾ ਕੇ ਜਦੋਂ ਸਾਰਾ ਕੁਝ ਆਪ ਹੀ ਕਬੂਲਿਆ ਸੀ ਤੇ ਇਸ ਦੇ ਤਹਿਤ ਹੀ ਉਹ ਪੁਲਿਸ ਨੇ ਉਸ ਨੂੰ ਮੁੱਖ ਦੋਸ਼ੀ ਤੌਰ ਤੇ ਨਾਮਜ਼ਦ ਕੀਤਾ ਹੈ ਤੇ ਹੁਣ ਉਸ ਨੂੰ ਵਾਪਸ Dubai ਤੋਂ ਲਿਆਉਣ ਵਾਸਤੇ ਤਿਆਰੀਆਂ ਪੁਲਿਸ ਨੇ ਕਰ ਦਿੱਤੀਆਂ ਨੇ ਭਾਈ ਅੰਮ੍ਰਿਤਪਾਲ ਸਿੰਘ ਨੂੰ। ਇਸ ਦੇ ਨਾਲ ਨਾਲ ਹੀ ਇੱਕ ਖਬਰ ਸੀਗੀ, ਲੁਧਿਆਣੇ ਦੀ ਆਲਮਗੀਰ ਸਾਹਿਬ ਗੁਰਦੁਆਰਾ ਸੀ, ਉੱਥੇ ਜੋ ਪੋਸਟਰ ਲਗਾਏ ਗਏ ਸਨ ਭਾਈ ਅੰਮ੍ਰਿਤਪਾਲ ਸਿੰਘ ਦੇ ਕਿ ਇੱਜ਼ਤਾਂ ਦੇ ਰਾਖੇ, ਉਹ ਰਾਤ ਨੂੰ ਜਦੋਂ ਪੋਸਟਰ ਲਾਏ ਗਏ ਤਾਂ ਰਾਤ ਦੀ ਰਾਤ ਇਹ ਪੋਸਟਰ ਲਾਹ ਦਿੱਤੇ ਗਏ। ਇਹ ਇੰਨਾ ਕੁ ਹੀ ਹੋ ਸਕਦਾ ਕਿ ਇੰਨਾ ਖਤਰਾ ਕਿਸ ਚੀਜ਼ ਦਾ, ਅਜੇ ਤਾਂ ਕੋਈ ਇਹੋ ਜਿਹੀ ਕੋਈ ਗੱਲ ਨਹੀਂ ਸੀ, ਇਕੱਲੇ ਪੋਸਟਰ ਹੀ ਲੱਗੇ ਸਨ। ਤੇ ਇਹ ਵੀ ਸੋਚਣ ਵਾਲੀ ਗੱਲ ਹੈ। ਤੇ ਹੁਣ ਜੋ ਕਿ UAE, ਉਸ ਨੂੰ UAE ਤੋਂ ਲਿਆਉਣ ਵਾਸਤੇ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ ਪੁਲਿਸ ਨੇ ਅਰੈਸਟ ਵਾਰੰਟ ਜਾਰੀ ਕਰ ਦਿੱਤਾ ਹੈ ਤੇ ਅਰੈਸਟ ਵਾਰੰਟ UAE ਨੂੰ ਭੇਜ ਦਿੱਤਾ ਹੈ। ਇਸ ਤੋਂ ਬਾਅਦ ਕੀ ਅੱਗੇ ਕਾਰਵਾਈ ਹੋਵੇਗੀ, ਜੋ ਵੀ ਨਵੀਂ ਅਪਡੇਟ ਆਵੇਗੀ, ਆਪ ਜੀ ਨੂੰ ਜ਼ਰੂਰ ਸਾਂਝੀ ਕੀਤੀ ਜਾਏਗੀ। ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਸਬਸਕ੍ਰਾਈਬ ਕਰੋ। ਧੰਨਵਾਦ।